ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਕਾਨੇਕੇ ਤੋਂ ਕਰ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਤੋਕੜ ਗੱਬਣ ਮੱਝ ਲਾ ਲਓ ਦੋਸਤੋ, ਝੋਟੀ ਲਾ ਲਓ, ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਨਾਮ ਹਰਜਿੰਦਰ ਸਿੰਘ ਵੀਰੇ, ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ।
ਨਾਮ ਹਰਜਿੰਦਰ, ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਜਾਂਦੇ ਆਂਗੇ, ਕੈਮਾ ਸੂਆ ਸੂਈ ਹੋਈ ਹੈ ਤੇ ਕੈਮੇ ਸੂਏ ਲਈ ਗੱਬਣ ਹੈ, ਕੈ ਮਹੀਨੇ ਦੀ ਗੱਬਣ ਹੈ?
ਹਾਂਜੀ ਵੀਰੇ। ਇੱਕ ਹੈ ਬਾਈ ਤੀ- ਅਹ ਤੀਜਾ ਸੂਆ ਸੂ ਗਈ, ਅੱਗੇ ਦੂਜਾ ਸੂਆ ਸੂਈ ਵੀ ਆ।
ਤੀਜਾ ਸੂਆ ਸੂਗੀ, ਦੂਜਾ ਸੂਆ ਸੂਈ ਹੋਈ ਹੈ।
ਹਾਂਜੀ ਵੀਰੇ।
ਤੇ ਦੁੱਧੋਂ ਡਰਾਈ ਹੈ ਨਾ?
ਦੁੱਧੋਂ ਡਰਾਈ ਆ, ਉੱਥੇ ਦਿੰਦੀ ਸੀ ਦੁੱਧ ਇਹ ਡੈਰੀ 'ਚ, ਆਪਾਂ ਆ ਕੇ ਦੇਖੀ ਦੁੱਖੀ ਨਹੀਂ।
ਦੋਸਤੋ, ਡੈਰੀ 'ਚ ਵੀਰ ਕਹਿੰਦਾ ਵੀ ਦੁੱਧ ਦਿੰਦੀ ਸੀਗੀ, ਤੋਕੜ ਗੱਬਣ ਆ। ਦੋਸਤੋ, ਕੈ ਮਹੀਨੇ ਦੀ ਗੱਬਣ ਹੈ ਵੀਰੇ?
ਪੰਜ ਮਹੀਨੇ ਦੀ ਗੱਬਣ ਹੀ, ਛੇਵਾਂ ਚੱਲੀ ਜਾਂਦਾ।
ਪੰਜ ਮਹੀਨਿਆਂ ਦੀ ਦੋਸਤੋ, ਚੈੱਕ ਪਾਸ ਕਨਫਰਮ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਡਾਕਟਰ ਆਪਣਾ ਘਰੋਂ ਲਿਆ ਕੇ ਵੀਰ ਦੇ ਘਰੋਂ ਚੰਗੀ ਤਰ੍ਹਾਂ ਤਸੱਲੀ ਕਰਕੇ ਨਿਰਖ ਪਰਖ ਨਾਲ ਮੱਝ ਖਰੀਦ ਸਕਦੇ ਹੋ। ਦੋਸਤੋ, ਲੈਣ ਦੇਣ ਵਾਲਾ ਹਰਜਿੰਦਰ ਰੇਟ ਕੀ ਹੋਊਗਾ ਇਹਦਾ ਵੀਰੇ?
ਰੇਟ ਵੀਰੇ ਫਿਕਸ ਕਰਾਂਗੇ ਜਮਾ ਪੈਂਹਠ ਹਜ਼ਾਰ ਰੁਪਏ ਦੀ, ਜੈਸ ਨੂੰ ਹੀ ਆ।
ਪੈਂਹਠ ਹਜ਼ਾਰ ਰੁਪਏ ਦੀ ਲੈਣ ਦੇਣੀ ਆ ਬਸ। ਤੇ ਖੋਲ ਕੇ ਵੀਰੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਹਰਜਿੰਦਰ ਨਾਲ ਦੋਸਤੋ ਜਰੂਰ ਕੰਟੈਕਟ ਕਰ ਲਓ। ਤੋਰੇ ਤਾਰੇ ਦੀ ਹੈਗੀ ਆ ਮੱਝ ਬਿਲਕੁਲ ਸਾਫ, ਥਣਾ ਥਣਾ ਦੀ ਓਕੇ ਆ ਵੀਰੇ?
ਜਮਾ ਓਕੇ ਵੀਰੇ, ਥੱਲੋਂ ਤਾਂ ਚਾਹੇ ਕੋਈ ਹੱਥ ਵੀ ਨਾ ਲਾਵੇ।
ਦੋਸਤੋ, ਥਣਾ ਥਣਾ ਦੀ ਹੈਗੀ ਆ ਓਕੇ। ਦੋਸਤੋ, ਪੈਂਹਠ ਹਜ਼ਾਰ ਦੀ ਜੇ ਕੋਈ ਆਪਾਂ ਹਿਸਾਬ ਲਾਈਏ ਫੰਡਰ ਕੱਟੀ ਨਹੀਂ ਦਿੰਦਾ, ਐਡੀ ਫੁੱਲ ਵੱਡਾ ਕੱਦ ਕਾਠ ਆ ਦੋਸਤੋ, ਗੋਲ ਸਿੰਗ ਆ, ਸੀਲ ਸੰਦ, ਠੰਡਾ ਸੁਭਾਅ, ਪੰਜ ਮਹੀਨਿਆਂ ਦੀ ਚੈੱਕ ਪਾਸ ਕਨਫਰਮ, ਤੋਕੜ ਗੱਬਣ ਝੋਟੀ ਲਾ ਲਓ ਦੋਸਤੋ, ਮੱਝ ਲਾ ਲਓ। ਵੀਰ ਦਾ ਪਿੰਡ ਹੈਗਾ ਕਾਨੇਕੇ ਤੇ ਜ਼ਿਲ੍ਹਾ ਹੈਗਾ ਬਰਨਾਲਾ। ਮੋਬਾਈਲ ਨੰਬਰ ਸੱਤ ਸੱਤ ਇੱਕ ਜ਼ੀਰੋ ਸੱਤ ਸੱਤ ਤਿੰਨ ਨੌਂ ਇਕਾਨਵੇਂ ਹੈ ਨਾ ਵੀਰੇ?
ਹਾਂਜੀ ਵੀਰੇ।
ਸਤੱਤਰ ਦਸ ਸਤੱਤਰ ਦੋਸਤੋ ਤਿਰਾਨਵੇਂ ਇਕਾਨਵੇਂ, ਪਿੰਡ ਕਾਨੇਕੇ ਤੇ ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਬੰਨੀ ਉੱਥੇ।